ਅੱਜ ਖੜ੍ਹੇ ਆਂ ਜੀ ਭੈਣੀ ਪਿੰਡ, ਜਿੱਥੇ ਕਿਸਾਨਾਂ ਦੀਆਂ ਜ਼ਮੀਨਾਂ ਵਾਹੀਆਂ ਜਾ ਰਹੀਆਂ ਤੇ ਸਾਡੇ ਨਾਲ ਇੱਥੇ ਵੀਰ ਆਏ ਨੇ ਸੇਵਾ ਲੈ ਕੇ ਕੁਝ। ਤੇ ਅੰਕਲ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਡਾਕਟਰ ਕੁਲਦੀਪ ਸਿੰਘ ਹੈ।
ਕਿਹੜਾ ਪਿੰਡ ਆਪਣਾ ਜੀ?
ਮੈਂ ਰਿਟਾਇਰਡ ਖੇਤੀਬਾੜੀ ਅਫਸਰ ਹਾਂ ਮੋਗੇ ਜ਼ਿਲ੍ਹੇ ਦਾ, ਪਿੰਡ ਕੋਕਰੀ ਬੁੱਟਰਾਂ।
ਕੀ ਸੇਵਾ ਲੈ ਕੇ ਆਏ ਹੋ ਇੱਥੇ ਜਿਹੜੇ ਅੱਜ ਭੈਣੀ ਪਿੰਡ ਆਏ ਤੁਸੀਂ?
ਅਸੀਂ ਪਿੰਡ ਦੇ ਕਾਫੀ ਸੱਜਣ ਸਾਡੇ ਨਾਲ ਪਤਵੰਤੇ ਸੱਜਣ ਆਏ ਆ। ਸੰਤ ਮਹਾਂਪੁਰਸ਼ ਜਿਹੜੇ ਗਿਆਨੀ ਗੁਰਮੀਤ ਸਿੰਘ ਜੀ, ਬਾਬਾ ਮਹਿੰਦਰ ਸਿੰਘ ਜੀ ਜਨੇਰ ਵਾਲੇ, ਉਹਨਾਂ ਵੱਲੋਂ ਜਿਹੜੇ ਪਿੰਡ ਆ ਸਾਰੇ ਹੜ੍ਹ ਪੀੜਤ ਹੈਗੇ ਆ ਕਿਸਾਨ, ਉਹਨਾਂ ਦੀਆਂ ਜ਼ਮੀਨਾਂ ਨੂੰ ਪੱਧਰ ਕਰਨ ਵਾਸਤੇ, ਜ਼ਮੀਨਾਂ ਨੂੰ ਵਾਹੁਣ ਵਾਸਤੇ ਤੇ ਗਾਂਹ ਵਾਲੀ ਫਸਲ ਜਿਹੜੀ ਹਾੜ੍ਹੀ ਦੀ ਬੀਜਣੀ ਆਪਾਂ, ਉਹਦੇ ਵਾਸਤੇ ਤਿਆਰੀ ਕਰਨ ਵਾਸਤੇ ਮਹਾਂਪੁਰਸ਼ ਵੱਲੋਂ ਹੁਕਮ ਹੋਇਆ ਸੀ। ਤੇ ਅਸੀਂ ਇੱਥੇ ਸਾਡੇ ਪਿੰਡ ਦੀ ਜਿਹੜੀ ਸੰਗਤ ਆਈ ਹੈ, ਉਹ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਸਤੇ ਆਏ ਹਾਂ, ਟਰੈਕਟਰ ਲੈ ਕੇ ਆਏ ਹਾਂ ਅਸੀਂ। ਤੇ ਨਾਲ ਹੀ ਸਾਡੇ ਪਿੰਡ ਕੋਕਰੀ ਬੁੱਟਰਾਂ ਵਿਖੇ ਅਸੀਂ ਪਿੰਡ 'ਚ ਹੜ੍ਹ ਪੀੜਤਾਂ ਵਾਸਤੇ ਪੈਸੇ ਇਕੱਠੇ ਕੀਤੇ ਸੀ, ਜੋ ਕਿ ਤਕਰੀਬਨ 4 ਲੱਖ ਰੁਪਈਆ ਹੋਇਆ ਸੀ। ਉਹਦੇ ਵਿੱਚੋਂ 2 ਲੱਖ ਰੁਪਇਆ ਅਸੀਂ ਸੁਖਵਿੰਦਰ ਸਿੰਘ ਜੀ ਅਖਵਾਨ ਸੇਵਾ ਕਰ ਰਹੇ ਜਿਹੜੇ ਅਜਨਾਲੇ ਬਲਾਕ ਦੇ ਵਿੱਚ, ਗੁਰਦਾਸਪੁਰ ਜ਼ਿਲ੍ਹੇ 'ਚ, ਅਸੀਂ ਉਹਨਾਂ ਨੂੰ ਪਹੁੰਚਦਾ ਕਰਕੇ ਆਏ ਹਾਂ, ਦੇ ਕੇ ਆਏ ਹਾਂ ਸੇਵਾ। ਤੇ 2 ਲੱਖ 'ਚੋਂ ਬਾਕੀ ਸਾਨੂੰ ਮਹਾਂਪੁਰਸ਼ ਨੇ ਹੁਕਮ ਕੀਤਾ ਕਿ ਸਾਨੂੰ DAP ਖਰੀਦ ਕੇ ਦੇ ਦਿਓ। ਅਸੀਂ 2 ਲੱਖ ਦਾ ਗ੍ਰਾਮ ਪੰਚਾਇਤ, ਸੌਰੀ, ਕੋਕਰੀ ਬੁੱਟਰਾਂ ਵੱਲੋਂ ਸਾਰੇ ਨਗਰ ਸਮੂਹ ਨੇ ਪੈਸੇ ਜਿਹੜੇ ਇਕੱਠੇ ਕੀਤੇ ਆ, ਉਹਦਾ ਅਸੀਂ ਇਹਨਾਂ ਨੂੰ DAP ਖਰੀਦ ਕੇ ਬਾਬਾ ਜੀ ਉਹਨਾਂ ਨੂੰ ਇਹਨਾਂ ਪਿੰਡਾਂ ਵਾਸਤੇ, ਕਿਸਾਨਾਂ ਵਾਸਤੇ ਦੇ ਰਹੇ ਹਾਂ।
ਕਿੰਨੇ ਟਰੈਕਟਰ ਲੈ ਕੇ ਆਏ ਹੋ ਟੋਟਲ ਤੁਸੀਂ ਇੱਥੇ?
ਅਸੀਂ ਅੱਜ ਸਾਡਾ ਪ੍ਰੋਗਰਾਮ ਤਾਂ ਸੀਗਾ 10 ਟਰੈਕਟਰ ਲੈ ਕੇ ਆਉਣ ਦਾ, ਪਰ ਰਾਤ ਭਾਰੀ ਬਾਰਿਸ਼ ਹੋਣ ਕਰਕੇ ਮਹਾਂਪੁਰਸ਼ ਵੱਲੋਂ ਕਿਹਾ ਗਿਆ ਕਿ ਦੋ ਜਾਂ ਤਿੰਨ ਟਰੈਕਟਰ ਲੈ ਆਓ। ਤੇ ਅਸੀਂ ਤਿੰਨ ਟਰੈਕਟਰ ਲੈ ਕੇ ਆਏ ਹਾਂ। ਇਸ ਕਰਕੇ ਅਸੀਂ ਟਰੈਕਟਰ ਜ਼ਿਆਦਾ ਨਹੀਂ ਲਿਆਂਦੇ, ਪਰ ਹੁਣ ਜਦੋਂ ਵੀ ਸੇਵਾ ਚੱਲੂਗੀ 2-3 ਦਿਨ ਤੱਕ, ਜਦੋਂ ਸੁੱਕ ਗਏ ਖੇਤ, ਤੇ ਅਸੀਂ ਸਾਰਾ ਪਿੰਡ ਹੀ ਤਕਰੀਬਨ 20-30 ਟਰੈਕਟਰ ਲੈ ਕੇ ਆਵਾਂਗੇ ਔਰ ਜਿੰਨਾ ਚਿਰ ਮਹਾਂਪੁਰਸ਼ ਕਹਿਣਗੇ, ਅਸੀਂ ਸਾਰੀ ਪੈਲੀ ਠੀਕ ਕਰਕੇ ਇਹਨਾਂ ਦੀ ਕਣਕ ਬੀਜ ਕੇ ਜਾਵਾਂਗੇ।
ਤੁਹਾਡਾ ਅੰਕਲ ਜੀ ਖੇਤੀਬਾੜੀ ਤੁਸੀਂ ਅਫਸਰ ਰਹੇ ਹੋ, ਲੰਮਾ ਤਜਰਬਾ, ਸਰਕਾਰਾਂ 'ਚ ਵੀ ਰਹੇ ਹੋਵੋਗੇ ਤੁਸੀਂ, ਤੇ ਜਿਹੜੇ ਕੰਮ ਸਰਕਾਰਾਂ ਦੇ ਕਰਨ ਵਾਲੇ ਆ, ਫਿਰ ਇਹ ਲੋਕ ਕਰ ਰਹੇ ਜਾਂ ਮਹਾਂਪੁਰਸ਼ ਕਰ ਰਹੇ ਨੇ, ਸੰਸਥਾਵਾਂ ਕਰ ਰਹੇ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਸਰਕਾਰਾਂ ਆਪਣੇ ਲੈਵਲ ਤੇ ਕਰ ਰਹੀਆਂ, ਪਰ ਸਰਕਾਰ ਕੋਲ ਇੰਨੇ ਸਾਧਨ ਨਹੀਂ ਹੁੰਦੇ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ। ਸਰਕਾਰ ਐਡੇ ਲੈਵਲ ਤੇ ਨਾ ਤਾਂ ਉਹਨਾਂ ਕੋਲੇ ਮੈਨ ਪਾਵਰ ਹੁੰਦੀ ਆ, ਠੀਕ ਆ, ਅਫੀਸਰ ਹੁੰਦੇ ਆ ਉਹਨਾਂ ਦੇ, ਉਹ ਐਸਟੀਮੇਟ ਲਾ ਸਕਦੇ ਆ, ਖਰਾਬੇ ਦੇ ਬਣਾ ਸਕਦੇ ਆ ਉਹ ਐਸਟੀਮੇਟ ਵੀ ਇੰਨਾ ਖਰਾਬਾ ਹੋਇਆ ਆਹ ਚੀਜ਼, ਚਾਹੇ ਕਿਸੇ ਦੇ ਪਸ਼ੂਆਂ ਵਾਸਤੇ ਆ, ਚਾਹੇ ਘਰਾਂ ਵਾਸਤੇ ਆ, ਚਾਹੇ ਖੇਤਾਂ ਵਾਸਤੇ, ਉਹ ਸਰਵੇ ਕਰ ਸਕਦੇ ਆ। ਲੇਕਿਨ ਜਿਹੜੀ ਮੈਨ ਪਾਵਰ ਆ, ਸੰਗਤ ਦੇ ਵਿੱਚ ਜਿਹੜੀ ਪਾਵਰ ਆ ਨਾ, ਉਹ ਸਰਕਾਰ ਕੋਲ ਨਹੀਂ ਆ ਸਕਦੀ। ਇਸ ਕਰਕੇ ਸੰਗਤਾਂ ਨੇ ਉੱਧਰ ਪਠਾਨਕੋਟ ਜ਼ਿਲ੍ਹੇ ਜਿੱਥੇ ਰਾਵੀ ਟੁੱਟਿਆ ਸੀ, ਉੱਥੇ ਬੰਨ੍ਹ ਵੀ ਆਪਣੀ ਸੰਗਤਾਂ ਨੇ ਮਹਾਂਪੁਰਸ਼ਾਂ ਦੇ ਸਹਿਯੋਗ ਨਾਲ, ਲੋਕਾਂ ਨੇ, ਮਾਲਵੇ ਦੇ ਲੋਕਾਂ ਨੇ ਜਾ ਕੇ ਮਾਰੇ ਆ। ਤੇ ਇਸ ਕਰਕੇ ਸਰਕਾਰ ਕੋਲ ਇੰਨੇ ਪ੍ਰਬੰਧ ਵੀ ਨਹੀਂ ਹੁੰਦੇ ਕਿ ਉਹ ਇੰਨੇ ਦਰਿਆਵਾਂ ਨਾਲ ਮੱਥਾ ਲਾ ਸਕਣ।
ਅੱਛਾ ਜੀ। ਤੇ ਇਹ ਆਏ ਆ ਜੀ ਅੰਕਲ ਜੀ ਸਾਰੇ ਸਾਡੇ ਇੱਥੇ ਭੈਣੀ ਪਿੰਡ ਤੇ ਆਉਣ ਤੇ ਇਹਨਾਂ ਦਾ ਸਵਾਗਤ ਕਰਦੇ ਹਾਂ ਅਸੀਂ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਜੇ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ, ਹਾਜ਼ਰੀ ਲੱਗ ਰਹੀ ਹੁਣ।
ਹਾਂਜੀ, ਹਾਂਜੀ। ਜਸਪਾਲ ਸਿੰਘ ਨਾਲ, ਜਸਪਾਲ ਸਿੰਘ।
ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਜੀ ਦੀ ਮਿਹਰ ਸਦਕਾ ਜੋ ਅੱਜ ਬਾਬਾ ਜੀ ਗੁਰਮੀਤ ਸਿੰਘ ਖੋਸਿਆਂ ਵਾਲੇ ਤੇ ਬਾਬਾ ਜੀ ਜਨੇਰ ਵਾਲੇ ਬਾਬਾ ਮਹਿੰਦਰ ਸਿੰਘ ਜੀ ਅੱਜ ਸ਼ੁਰੂਆਤ ਕਰਕੇ ਗਏ ਨੇ ਸਾਡੇ ਇੱਥੇ ਕੈਂਪ ਭੈਣੀ ਪਿੰਡ ਦੇ ਵਿੱਚ ਰਾਹਤ, ਹੜ੍ਹ ਪੀੜਤ ਰਾਹਤ ਕੈਂਪ। ਉਹਦੇ ਵਿੱਚ ਪਿੰਡ ਕੋਕਰੀ ਬੁੱਟਰ ਤੋਂ ਵੀਰ ਪਹੁੰਚੇ ਨੇ ਤੇ ਇਹਨਾਂ ਨੇ ਪਹਿਲਾਂ ਵੀ ਉਹ ਗਵਾਂਢ ਪਿੰਡ ਵੀ 2 ਲੱਖ ਰੁਪਏ ਦੀ ਸੇਵਾ ਦਿੱਤੀ ਆ ਉਦੋਂ ਇਹਨਾਂ ਦੇ ਬੀਜ ਵਾਸਤੇ, ਖਾਦ ਵਾਸਤੇ। ਤੇ ਅੱਜ ਇਸ ਕੈਂਪ ਦੇ ਵਿੱਚ ਵੀ ਬਾਬਾ ਜੀ ਦੇ ਆਸ਼ੀਰਵਾਦ ਨਾਲ ਇਹਨਾਂ ਨੇ 2 ਲੱਖ ਦੀ ਇੱਥੇ ਵੀ ਸੇਵਾ ਜਿਹੜੀ ਆ ਉਹ ਦਿੱਤੀ ਆ, ਖਾਦ, ਡਾਈ, DAP ਦੇਣੀ ਆ। ਗੁਰੂ ਸਾਹਿਬ ਕਿਰਪਾ ਕਰੇ, ਇਸ ਨਗਰ ਤੇ ਚੜ੍ਹਦੀ ਕਲਾ ਵਿੱਚ ਰੱਖੇ ਤੇ ਸਦਾ ਇਹ ਸੇਵਾ ਕਰਨ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਨੰਬਰ ਦਿੱਤੇ ਨੇ ਵੀ ਸਾਨੂੰ ਜਿੱਦਣ ਵੀ ਤੁਸੀਂ ਕਹੋਗੇ, ਅਸੀਂ 20 ਟਰੈਕਟਰ ਜਿਹੜੇ ਆ ਪਿੰਡ ਬੁੱਟਰ ਤੋਂ ਲੈ ਕੇ ਆਵਾਂਗੇ। ਗੁਰੂ ਕਿਰਪਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੱਸੋ।